ਕਿਉਂਕਿ ਹਰ ਵਾਰਡ ਦੇ ਵਿੱਚ 500 ਤੋਂ ਲੈ ਕੇ 1000 ਵੋਟਰ ਜਿਹੜੀ ਆ, ਉਹ ਇਹਨਾਂ ਨੇ ਜਾਅਲੀ ਜਿਹੜੀ ਸਪਲੀਮੈਂਟ ਸ਼ੀਟ ਦਿੱਤੀ, ਉਹਦੇ ਵਿੱਚ 500 ਤੋਂ ਲੈ ਕੇ 1000 ਵੋਟ ਤੱਕ ਹਰ ਵਾਰਡ ਦੇ ਵਿੱਚ ਜਾਅਲੀ ਵੋਟਾਂ ਇਹਨਾਂ ਨੇ ਐਸਟੈਬਲਿਸ਼ ਕੀਤੀਆਂ। ਔਰ ਜਿੰਨੇ ਰੂਲਿੰਗ ਪਾਰਟੀ ਦੇ ਕੈਂਡੀਡੇਟ ਸੀ, ਮੈਨੂੰ ਲੱਗਦਾ ਕਿਸੇ ਦੇ ਕਾਗਜ਼ ਨਹੀਂ ਦੇਖੇ। ਸੋ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਯਾਰ, let us work together. ਮੈਂ ਨਹੀਂ ਕਹਿੰਦਾ ਤੁਸੀਂ ਕਾਂਗਰਸ ਪਾਰਟੀ ਦੀ ਐਕਸਟਰਾ ਸਟੈਪ ਲਓ, ਪਰ ਮੈਂ ਕਹਿੰਦਾ ਇੰਸਟੀਟਿਊਸ਼ਨਸ ਨੂੰ ਖੜ੍ਹੇ ਕਰਨ ਲਈ ਤਾਂ ਆਪਾਂ ਖੜ੍ਹੇ ਹੋਈਏ। ਇੰਸਟੀਟਿਊਸ਼ਨਸ ਨੂੰ ਖੜ੍ਹੇ ਕਰਨ ਲਈ ਆਪਾਂ ਜੇ ਇਹ ਮੁੱਕ ਗਿਆ ਨਾ, ਤਾਂ ਫਿਰ ਕਿਉਂਕਿ ਹੁਣ ਸਾਡਾ ਕੱਲ੍ਹ ਧਰਨਾ ਲਾਇਆ ਸਾਡੇ ਪ੍ਰਧਾਨ ਸਾਹਿਬ ਨੇ, ਤੇ ਪ੍ਰਧਾਨ ਸਾਹਿਬ ਨੂੰ ਮਤਲਬ ਧਰਨੇ ਦੇ ਵਿੱਚੋਂ ਹੀ ਚੁੱਕ ਲਿਆ। ਅੱਛਾ, ਧਰਨਾ ਕਾਹਦਾ ਸੀਗਾ? ਧਰਨਾ ਇਹ ਸੀਗਾ ਕਿ ਸਾਡਾ ਕਾਉਂਸਲਰ ਜਿਹੜਾ ਇੰਨੀ ਲਾਰਜ ਸਕੇਲ ਤੇ ਹਾਰਸ ਟ੍ਰੇਡਿੰਗ, ਅੱਛਾ, ਲਾਰਜ ਸਕੇਲ ਤੇ ਹਾਰਸ ਟ੍ਰੇਡਿੰਗ ਤਾਂ ਦੂਰ ਜਿਹੜੀ ਹੈਗੀ ਹੈਗੀ ਆ, ਲੇਕਿਨ ਮੇਅਰ ਬਣਾਉਣ ਲਈ ਬਈ ਤੁਸੀਂ ਲਾਰਜੈਸਟ ਪਾਰਟੀ ਆਏ ਆ, ਠੀਕ ਆ, ਅਸੀਂ ਐਕਸੈਪਟ ਕੀਤੀ ਆਪਣੀ ਇਸ ਗੱਲ ਨੂੰ, ਲੇਕਿਨ ਐਟ the same time ਤੁਸੀਂ ਕਿਤੇ ਕਦਰਾਂ ਕੀਮਤਾਂ ਤੇ ਤਾਂ ਖੜ੍ਹ ਜਾਓ, ਕਿਉਂਕਿ ਸਾਡੇ ਪ੍ਰਧਾਨ ਨੂੰ ਹੀ ਤੁਸੀਂ ਚੱਕ ਕੇ ਲੈ ਗਏ ਧਰਨੇ ਦੇ ਵਿੱਚੋਂ। ਬਈ ਸਾਡਾ ਪ੍ਰੋਟੈਸਟ ਕਰਨਾ ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਬੇਸਿਕਲੀ ਸਾਡਾ ਹੀ ਕਾਉਂਸਲਰ ਸੀ, ਸਾਡੀ ਟਿਕਟ ਤੋਂ ਲੜਿਆ। ਔਰ ਲੇਕਿਨ ਪਿਛਲੇ ਸਮਿਆਂ ਦੇ ਵਿੱਚ ਜੋ ਇੱਥੇ ਖਾਸ ਕਰਕੇ ਜਲੰਧਰ ਦੇ ਵਿੱਚ ਹਾਲ ਹੋਇਆ, ਮੈਂ ਨਹੀਂ ਕਹਿੰਦਾ ਕਿਉਂਕਿ ਪੋਲੀਟੀਕਲ ਬੰਦਿਆਂ ਦੇ ਤਾਂ ਫੇਸ ਵੈਲਿਊ ਜਾਂਦੀ ਲੱਗੀ, ਕਿਉਂਕਿ ਜਿਨ੍ਹਾਂ ਨੇ ਵੋਟਾਂ ਉਹਨਾਂ ਨੂੰ ਪਾਈਆਂ ਹੋਣਗੀਆਂ ਕਾਂਗਰਸ, ਬਤੌਰ ਕਾਂਗਰਸ ਦੀ ਵਿਚਾਰਧਾਰਾ ਦੇ ਨਾਲ, ਘਰ ਘਰ ਦੇ ਵਿੱਚ ਪੁਲਿਸ ਭੇਜੀ ਜਾ ਰਹੀ ਹੈ ਵੀ ਆ ਜਾ, ਨਹੀਂ ਤਾਂ ਤੈਨੂੰ ਠੋਕਦੇ ਆ, ਆ ਜਾ, ਨਹੀਂ ਤਾਂ ਤੈਨੂੰ ਠੋਕਦੇ ਆ। ਮਤਲਬ ਇਹ ਤਾਂ ਇਹੋ ਜਿਹੀ ਡੈਮੋਕ੍ਰੇਸੀ ਹੋ ਗਈ ਜਿਹਦਾ ਕਿਤੇ ਮੈਨੂੰ ਲੱਗਦਾ ਸਾਡੀ ਸਮਾਜ ਦੇ ਵਿੱਚ, ਸਾਡੀ ਉਹਦੇ ਵਿੱਚ ਤਾਂ ਜਗ੍ਹਾ ਨਹੀਂ ਹੈ। ਸੋ ਮੈਂ ਹੁਣ ਬੇਨਤੀ ਕਰਦਾ ਬੇਰੀ ਸਾਹਿਬ ਨੂੰ, ਬਾਬਾ ਜੀ, ਇੱਥੇ ਆ ਜਾ, ਇੱਥੇ ਆ ਜਾ। ਚਲ ਤੂੰ ਸ਼ੁਰੂ ਕਰ ਲੈ ਫਿਰ।
ਮੀਡੀਆ ਤੋਂ ਆਏ ਸਾਰੇ ਸਤਿਕਾਰਯੋਗ ਭਰਾਓ, ਜਿਸ ਤਰੀਕੇ ਦੇ ਨਾਲ ਨਗਰ ਨਿਗਮ ਦੀਆਂ ਚੰਗੀ ਤਰ੍ਹਾਂ ਦੇਖਿਆ ਹੀ ਹੈ ਕਿ ਜਿੱਥੇ ਜਿੱਥੇ ਵੀ ਸਾਡੇ ਕੈਂਡੀਡੇਟ ਇਲੈਕਸ਼ਨ ਲੜ ਰਹੇ ਸੀਗੇ, ਕਦੀ ਕਿਸੇ ਦੇ ਭਰਾ ਨੂੰ ਚੱਕ ਕੇ ਲੈ ਜਾਂਦੇ ਸੀ, ਕਦੀ ਉਹਨਾਂ ਦੇ ਘਰ ਦੇ ਅੰਦਰ ਰੇਡ ਕਰ ਦਿੰਦੇ ਸੀਗੇ, ਕਦੀ ਉਹਨਾਂ ਦੀਆਂ ਦੁਕਾਨਾਂ ਤੇ ਇੰਡਸਟਰੀ ਤੇ ਰੇਡ ਕਰ ਦਿੰਦੇ ਸੀਗੇ। ਔਰ ਕਿਧਰੇ ਇਹਨਾਂ ਨੇ ਈਟੀਓ ਨੂੰ ਭੇਜ ਦਿੱਤਾ, ਕਿਧਰੇ ਲੇਬਰ ਅਫਸਰ ਨੂੰ ਭੇਜਤਾ। ਮਾਡਲ ਟਾਊਨ ਵਾਲੇ ਜਿਹੜੇ ਸਾਡੇ ਕੈਂਡੀਡੇਟ ਸੀਗੇ, ਉਹਨਾਂ ਦੇ ਲੇਬਰ ਅਫਸਰ ਨੂੰ ਭੇਜਤਾ ਉਹਨਾਂ ਦੀ ਫੈਕਟਰੀ ਦੇ ਵਿੱਚ। ਇਸ ਤਰੀਕੇ ਦੇ ਨਾਲ ਇਹਨਾਂ ਨੇ ਇਲੈਕਸ਼ਨ ਲੜੀ ਹੈ। ਔਰ ਜਦੋਂ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਬੁੱਤ ਤੇ ਸਹੁੰ ਚੱਕੀ ਸੀ ਕਿ ਅਸੀਂ ਇਮਾਨਦਾਰੀ ਦੇ ਨਾਲ ਇਸ ਸਰਕਾਰ ਨੂੰ ਚਲਾਵਾਂਗੇ। ਔਰ ਅੱਜ ਜਿਹੜੀ ਇਮਾਨਦਾਰੀ ਇਹ ਅੱਗੇ ਲੈ ਕੇ ਆਏ ਹੈ, ਜਿੱਥੇ ਜਿੱਥੇ ਵੀ ਕਿਧਰੇ ਵੋਟਾਂ ਮੁੱਲ ਲੈਣੀਆਂ ਸੀ, ਇਹਨਾਂ ਨੇ ਵੋਟਾਂ ਮੁੱਲ ਲੈਣ ਦੀ ਕੋਸ਼ਿਸ਼ ਕੀਤੀ। ਕਿਧਰੇ ਐਸਐਚਓ ਦੀ ਗੱਡੀ ਦੇ ਵਿੱਚ ਰਾਸ਼ਨ ਜਾ ਰਿਹਾ, ਕਿਧਰੇ ਐਸਐਚਓ ਦੀ ਗੱਡੀ ਦੇ ਵਿੱਚ ਸ਼ਰਾਬ ਜਾ ਰਹੀ ਹੈ। ਸਾਡੇ ਕੈਂਡੀਡੇਟ ਜਿੱਥੇ ਜਿੱਥੇ ਵੀ ਸੀਗੇ, ਇਹਨਾਂ ਨੇ 2 ਦਿਨ ਪਹਿਲਾਂ ਉਹਨਾਂ ਨੂੰ ਅੰਦਰ ਹੀ ਬੰਦ ਕਰ ਦਿੱਤਾ। ਮਨਮੋਹਨ ਸਿੰਘ ਰਾਜੂ ਵਾਲੀ ਵਾਰਡ ਦੇ ਵਿੱਚ ਦੀਨਾਨਾਥ ਵਾਲੀ ਸਾਡੇ ਕੈਂਡੀਡੇਟ ਸੀ, ਉਹਨਾਂ ਨੂੰ 2 ਦਿਨ ਘਰੋਂ ਹੀ ਨਹੀਂ ਬਾਹਰ ਨਿਕਲਣ ਦਿੱਤਾ। ਕੋਈ ਨਾ ਕੋਈ ਬਹਾਨੇ ਦੇ ਨਾਲ ਕਦੇ ਸਫੇਦ ਕੱਪੜਿਆਂ ਦੇ ਵਿੱਚ ਪੁਲਿਸ ਆ ਜਾਵੇ, ਕਦੇ ਸੀਆਈਏ ਸਟਾਫ ਵਾਲੇ ਆ ਜਾਣ। ਹਰ ਜਗ੍ਹਾ ਤੇ ਹੀ ਇਹਨਾਂ ਨੇ ਇਸ ਤਰੀਕੇ ਦੇ ਨਾਲ ਕੰਮ ਕੀਤਾ ਹੈ। ਔਰ ਜਿਹੜੇ ਇਹਨਾਂ ਨੇ ਨੋਮੀਨੇਟ ਕਾਗਜ਼ ਅਪਲਾਈ ਕੀਤੇ ਸੀਗੇ, ਉਹਨਾਂ ਦੇ ਵਿੱਚ ਵੀ ਬੜੀਆਂ ਵੱਡੀਆਂ ਤਰੁੱਟੀਆਂ ਪਾਈਆਂ ਗਈਆਂ। ਸਾਡੇ ਕੈਂਡੀਡੇਟਾਂ ਨੂੰ ਹਰ ਵੇਲੇ ਬੁਲਾ ਲੈਂਦੇ ਸੀਗੇ ਕਿ ਤੁਹਾਡੇ ਸਾਈਨ ਰਹਿ ਗਏ ਆ, ਤੁਹਾਡੀ ਫੋਟੋ ਰਹਿ ਗਈ ਹੈ, ਕਿ ਕਿਸੇ ਨਾ ਕਿਸੇ ਤਰੀਕੇ ਅਸੀਂ ਉਹਨਾਂ ਦੇ ਕਾਗਜ਼ ਰੱਦ ਕਰੀਏ। ਲੇਕਿਨ ਜਿੰਨੇ ਕੈਂਡੀਡੇਟ ਇਹਨਾਂ ਦੇ ਸੀਗੇ, ਜਿਹੜੇ ਉਹਨਾਂ ਦੀਆਂ ਤਰੁੱਟੀਆਂ ਸੀਗੀਆਂ, ਉਹ ਵੀ ਹੁਣੇ ਸਰਦਾਰ ਪਰਮਿੰਦਰ ਸਿੰਘ ਵੀ ਤੁਹਾਡੇ ਸਾਹਮਣੇ ਲੈ ਕੇ ਆਂਦੇ ਆ। ਮਤਲਬ ਕਿ ਇਹਨਾਂ ਨੇ ਡੈਮੋਕ੍ਰੇਸੀ ਦਾ ਘਾਤ ਹੀ ਲਗਾਤਾ ਹੈ। ਇਹੋ ਜਿਹੀ ਇਲੈਕਸ਼ਨ 30-35 ਸਾਲ ਤਾਂ ਸਾਨੂੰ ਵੀ ਰਾਜਨੀਤੀ ਦੇ ਵਿੱਚ ਹੋ ਗਏ ਆ। ਅਕਾਲੀ ਦਲ ਬੀਜੇਪੀ ਦਾ ਵੀ ਰਾਜ ਦੇਖਿਆ, ਕਾਂਗਰਸ ਦਾ ਵੀ ਰਾਜ ਆਇਆ, ਪਰ ਇਹੋ ਜਿਹਾ ਰਾਜ ਅੱਜ ਤੱਕ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ। ਔਰ ਜਿੱਥੇ ਜਿੱਥੇ ਵੀ ਸਾਡਾ ਕੈਂਡੀਡੇਟ ਸੀਗੀ, ਉਹਨਾਂ ਨੂੰ ਇਹਨਾਂ ਨੇ ਪਰੇਸ਼ਾਨ ਕੀਤਾ ਔਰ ਇੱਥੋਂ ਤੱਕ ਮਜਬੂਰ ਕਰ ਦਿੱਤਾ ਕਿ ਤੁਸੀਂ ਇਲੈਕਸ਼ਨ ਹੀ ਨਾ ਲੜੋ। ਤੇ ਜੇ ਹੁਣ 25 ਕੈਂਡੀਡੇਟ ਸਾਡੇ ਜਿੱਤ ਕੇ ਵੀ ਆਏ ਆ, ਔਰ ਉਹਨਾਂ ਦੇ ਉੱਪਰ ਵੀ ਕਿਸੇ ਨੂੰ ਕਿਸੇ ਢੰਗ ਦੇ ਨਾਲ, ਕਿਸੇ ਨੂੰ ਲਾਲਚ ਦੇਈ ਜਾਂਦੇ ਆ, ਕਿਸੇ ਨੂੰ ਕਹਿੰਦੇ ਡਿਪਟੀ ਮੇਅਰ ਬਣਾ ਦਿਆਂਗੇ, ਕਿਸੇ ਨੂੰ ਕਹਿੰਦੇ ਕੁਝ ਕਰ ਦਿਆਂਗੇ। ਇਸ ਬਹਾਨੇ ਦੇ ਨਾਲ ਜੇ ਕੋਈ ਨਹੀਂ ਆਂਦਾ, ਉਹਨਾਂ ਦੇ ਘਰ ਫੋਰਸ ਭੇਜ ਦਿੰਦੇ ਆ, ਪੁਲਿਸ ਭੇਜ ਦਿੰਦੇ ਆ, ਤੇਰਾ ਫਲਾਣਾ ਫਲਾਣਾ ਕੇਸ ਪੁਰਾਣਾ ਪੈਂਡਿੰਗ ਪਿਆ, ਤੇਰਾ ਇਹ ਪਿਆ। ਔਰ ਇਸ ਤਰੀਕੇ ਦੇ ਨਾਲ ਇਹ ਅੱਜ ਮੇਅਰ ਦਾ ਇਲੈਕਸ਼ਨ ਕਰਾ ਰਹੇ ਆ। ਕਿੱਥੇ ਡੈਮੋਕ੍ਰੇਸੀ ਹੈ, ਕਿੱਥੇ ਲੋਕਤੰਤਰ ਹੈ? ਮੈਂ ਤੁਹਾਡੇ ਤੌਰ ਤੇ ਤੁਹਾਡੇ ਵੱਲੋਂ ਕਹਿਣਾ ਚਾਹੁੰਦਾ ਕਿ ਜੇ ਇਹੀ ਹਾਲਾਤ ਰਹੇ ਤੇ ਆਉਣ ਵਾਲਾ ਸਾਡੇ ਬੱਚਿਆਂ ਦਾ ਵੀ ਫਿਊਚਰ, ਸਾਡਾ ਸਾਰਾ ਸਮੇਂ, ਜਿੱਦਾਂ ਦੇ ਇਹਨਾਂ ਦੇ ਕੈਂਡੀਡੇਟ ਅੱਗੇ ਆਏ ਆ, ਕਾਰਪੋਰੇਸ਼ਨ ਕਿੱਦਾਂ ਚੱਲੇਗੀ? ਕਿਸੇ ਦਾ ਮੁੱਲ 5 ਕਰੋੜ ਲੱਗ ਰਿਹਾ ਮੇਅਰ ਦਾ, ਕਿਸੇ ਦਾ 10 ਕਰੋੜ ਲੱਗ ਰਿਹਾ, ਸਾਨੂੰ ਪਤਾ ਲੱਗ ਰਿਹਾ। ਤੇ ਨਗਰ ਨਿਗਮ ਨੂੰ ਇਹ ਕਿਵੇਂ ਚਲਾਉਣਗੇ? ਜਿਸ ਤਰ੍ਹਾਂ ਇਹਨਾਂ ਨੇ ਪੰਜਾਬ ਨੂੰ ਚਲਾਇਆ, ਜਿਸ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇਸ ਵੇਲੇ ਲਾਅ ਐਂਡ ਆਰਡਰ ਆ, ਕਦੇ ਵੀ ਗੈਂਗਸਟਰਾਂ ਨੇ ਖਾਸ ਤੌਰ ਤੇ ਦੁਆਬਾ ਦੇ ਵਿੱਚ ਕਿਸੇ ਨੂੰ ਧਮਕੀਆਂ ਨਹੀਂ ਸੀ ਆਈਆਂ। ਅੱਜ ਇਹਨਾਂ ਦੇ ਰਾਜ ਦੇ ਵਿੱਚ ਵੱਡੀਆਂ ਵੱਡੀਆਂ ਫੈਕਟਰੀਆਂ ਵਾਲਿਆਂ ਨੂੰ, ਵਪਾਰੀਆਂ ਨੂੰ ਸਿੱਧੀਆਂ ਧਮਕੀਆਂ ਆ ਰਹੀਆਂ। ਉਹ ਮੈਨੂੰ ਲੱਗਦਾ ਜੇ ਨਗਰ ਨਿਗਮ ਦੇ ਵਿੱਚ ਇਹਨਾਂ ਦਾ ਕਬਜ਼ਾ ਹੋ ਗਿਆ, ਉੱਥੇ ਵੀ ਇਹੀ ਹਾਲਾਤ ਹੋਣਾ। ਇਹਨਾਂ ਨੇ ਐਕਸੀਅਨ, ਐਸਡੀਓ ਸਾਰਿਆਂ ਨੂੰ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਗਲਤ ਪਾਸੇ ਲੈ ਕੇ ਜਾਣਗੇ ਕਿ ਇਹਨਾਂ ਨੇ ਐਸਟੀਮੇਟ ਹੀ ਨਹੀਂ ਬਣਾਉਣੇ, ਐਸਟੀਮੇਟ ਤੋਂ ਬਗੈਰ ਹੀ ਪੈਸੇ ਵਾਲੇ ਪਾਸੇ ਜਾਣਗੇ। ਤਾਂ ਮੈਂ ਤੁਹਾਡੇ ਰਾਹੀਂ ਇਹੀ ਰਿਕੁਐਸਟ ਕਰਨਾ ਚਾਹੁੰਦਾ ਕਿ ਆਪਾਂ ਡੈਮੋਕ੍ਰੇਸੀ ਨੂੰ ਬਹਾਲ ਰੱਖਣਾ ਤੇ ਤੁਹਾਡੇ ਥਰੂ ਜੇ ਨਗਰ ਨਿਗਮ ਨੂੰ ਚਲਾਉਣਾ ਹੈ ਤੇ ਮੀਡੀਆ ਨੇ ਚਲਾਉਣਾ ਹੈ ਇਮਾਨਦਾਰੀ ਦੇ ਨਾਲ। ਤਾਂ ਮੈਂ ਇਸੇ ਕਰਕੇ ਤੁਹਾਨੂੰ ਇਹੀ ਰਿਕੁਐਸਟ ਕਰਦਾ ਕਿ ਅਸੀਂ ਦੇਖੀਏ ਵੀ ਕਿਸ ਤਰੀਕੇ ਦੇ ਨਾਲ ਇਹ ਡੈਮੋਕ੍ਰੇਸੀ ਦੇ ਉੱਪਰ ਘਾਤ ਲਗਾ ਰਹੇ ਆ, ਕਿਸ ਤਰੀਕੇ ਦੇ ਨਾਲ ਸਾਡੇ ਕੌਂਸਲਰ ਸਾਹਿਬਾਨ ਜਿਹੜੇ ਜਿੱਤੇ ਆ, ਉਹਨਾਂ ਨੂੰ ਵੀ ਖਰੀਦਣ ਦੀ ਕੋਸ਼ਿਸ਼ ਕੀਤੀ। ਅੱਜ ਤੱਕ ਕਦੀ ਇਹੋ ਜਿਹਾ ਕੰਮ ਨਹੀਂ ਹੋਇਆ ਸੀ।